ਕਿਵੇਂ ਆ, ਕੀ ਹਾਲ ਚਾਲ ਆ?
ਵਧੀਆ ਵਧੀਆ, ਤੂੰ ਸੁਣਾ?
ਬੜੇ ਟਾਈਮ ਬਾਅਦ ਮਿਲਿਆ।
ਬਸ ਬਾਈ ਪੇਪਰ ਇਹ ਚੱਲਦੇ ਸੀ, ਉਹਦੀਆਂ ਤਿਆਰੀਆਂ ਸੀ, ਘਰੋਂ ਬਾਹਰ ਆਉਣ ਦਾ ਟਾਈਮ ਹੀ ਨਹੀਂ ਮਿਲਿਆ ਯਾਰ।
ਵਧੀਆ।
ਹਾਂ ਹਾਂ, ਪੇਪਰ ਤਾਂ ਵਧੀਆ ਹੋ ਗਏ, ਆ ਗਏ ਅੱਸੀ ਪਰਸੈਂਟ, ਬਹੁਤ ਵਧੀਆ ਨੰਬਰ ਆ ਗਏ ਯਾਰ।
ਵਧੀਆ, ਹੁਣ ਫਿਰ ਕੀ ਕਰਨ ਲੱਗ ਗਿਆ?
ਹੁਣ ਕੌਣ ਨਹੀਂ, ਹਜੇ ਤਾਂ ਘਰੇ ਹੀ ਆ ਗਏ ਵੀ ਦੇਖਦੇ ਹਾਂ ਹੁਣ ਕੁਛ ਕਰਨਾ ਗਾ ਤਾਂ ਬਈ ਘਰੇ ਬਹਿ ਕੇ ਤਾਂ ਸਰਨਾ ਨਹੀਂ ਹੁਣ।
ਆ ਝੋਲੇ 'ਚ ਕੀ ਲਈ ਫਿਰਦਾ?
ਕੌਣ ਨਹੀਂ, ਤਾਂ ਉੱਥੋਂ ਖੇਤ ਰੇਹ ਜੀ ਪਾ ਕੇ ਥੋੜ੍ਹੀ ਜਿਹੀ ਬਚੀ ਸੀ, ਮੈਂ ਕਿਹਾ ਚੱਲ ਘਰੇ ਲੈ ਜਾਂਦੇ, ਸਬਜ਼ੀਆਂ ਨੂੰ ਪਾ ਦਾਂਗੇ, ਵਧੀਆ ਨਿਕਲ ਆਉਂਦੇ ਉਹਦੇ ਨਾਲ।
ਹੁਣ ਅੱਗੇ ਵੱਲ ਦੱਸ ਕੀ ਕਰਨਾ?
ਦੇਖਦੇ ਆਂ ਬਾਈ, ਕਰਦੇ ਆਂ ਕੁਛ, ਘਰੇ ਬਹਿ ਕੇ ਤਾਂ ਸਰਨਾ ਨਹੀਂ ਹੋਣਾ।
ਹਾਂ, ਹੋਰ ਬਈ ਕੀ ਸਲਾਹਾਂ ਕਰੀ ਜਾਂਦੇ ਆ?
ਬਸ ਕੁਛ ਨਹੀਂ ਬਾਈ, ਪੜ੍ਹਾਈ ਜੀ ਪੂਰੀ ਕੀਤੀ ਹੋਈ ਆ, ਦੇਖਦੇ ਹਾਂ ਅੱਗੇ ਕੀ ਕਰਨਾ ਫਿਰ ਹੁਣ।
ਤੂੰ ਐਂ ਕਰ, ਕੈਨੇਡਾ ਚਲਿਆ ਜਾ, ਵਧੀਆ ਉੱਥੇ ਨਜ਼ਾਰੇ ਆ, ਪੰਦਰਾਂ ਵੀਹ ਲੱਖ ਰੁਪਈਆ ਲਾ ਕੇ।
ਉਹ ਛੱਡ ਪਰੇ, ਕੀ ਕਰਨਾ ਕੈਨੇਡਾ ਜਾ ਕੇ, ਇੱਥੇ ਕੰਮ ਕਾਰ ਚਲਾ ਲਾ ਉਹਦਾ, ਜਿਹੜੀ ਰੋਡ ਤੇ ਲਾਈ ਦੀ ਆ, ਉੱਥੇ ਕੋਈ ਫੂਡ ਫੈਕਟਰੀ ਜਾਂ ਕੋਈ ਹੋਰ ਕੰਮ ਕੁੰਮ ਚਲਾ ਲਾ। ਕੁਛ ਨਹੀਂ ਹੁੰਦਾ, ਪੰਦਰਾਂ ਵੀਹ ਲੱਖ ਰੁਪਈਆ ਕਰਜ਼ਾ ਚੱਕ ਕੇ ਮੁੜ ਕੇ ਆਪੇ ਲੈ ਲੂ ਜਾਂਦੇ ਹੁੰਦੇ ਆ।
ਹਾਂ ਚੱਲ ਕੋਈ ਨਾ ਬਈ, ਦੇਖਦੇ ਆਂ। ਚੱਲ ਚੰਗਾ ਬਾਈ ਯਾਰ, ਮੈਂ ਕੰਮ ਹੋਰ ਵੀ ਆ ਘਰੇ ਕਰਨਾ।
ਚੰਗਾ ਠੀਕ ਆ ਬਈ, ਓਕੇ
ਠੀਕ ਆ ਬਾਈ, ਠੀਕ ਆ,
ਓਕੇ ਬਈ।
ਓਕੇ।
ਕਰੋ ਕੰਮ ਕਾਰ।
ਕੀ ਕਰੀਏ ਯਾਰ, ਪਤਾ ਹੀ ਨਹੀਂ ਲੱਗਦਾ ਵਾ। ਕੋਈ ਕਹਿੰਦਾ ਬਾਹਰ ਨੂੰ ਜਾ ਵੜਾ, ਕੋਈ ਕਹਿੰਦਾ ਇੱਥੇ ਹੀ ਖੋਲ੍ਹ ਲਾ ਮਾੜਾ ਮੋਟਾ ਕੰਮ। ਲੈ ਆ ਤੇਜੂ ਆ ਗਿਆ, ਚੱਲ ਇਹਦੇ ਨਾਲ ਕਰਦੇ ਹਾਂ, ਪੁੱਛਦੇ ਹਾਂ ਕੀ ਰਾਇ ਸਲਾਹ ਇਹਦੀ।
ਹੋਰ ਬਾਈ ਸੁਖਮਨ?
ਹੋਰ ਬਾਈ ਕੀ ਹਾਲ ਆ?
ਵਧੀਆ। ਕਿਵੇਂ ਮੂੰਹ ਜਿਹਾ ਲਮਕਾਇਆ ਐਤਕੀ? ਨਾਲੇ ਤਾਂ ਫਸਲ ਬੜੀ ਵਧੀਆ ਹੋਈ ਆਹ ਵਾਲੇ ਸਾਲ।
ਹਾਂ ਬਾਈ, ਫਸਲ ਤਾਂ ਬਹੁਤ ਵਧੀਆ ਹੋਈ ਆ, ਬਾਪੂ ਨੇ ਵਧੀਆ ਮਿਹਨਤ ਕੀਤੀ, ਔਰਗੈਨਿਕ ਖੇਤੀ ਹੋਈ ਆ, ਵਧੀਆ ਨਿਕਲੀ ਆ ਫਸਲ ਤਾਂ ਐਤਕੀ।
ਹਾਂ ਹਾਂ, ਫਿਰ ਕਾਹਦੀ ਟੈਨਸ਼ਨ ਜੀ ਲਈ ਬੈਠਾ?
ਸੋਚਦੇ ਆ ਬਾਈ, ਹੁਣ ਡਿਗਰੀ ਤਾਂ ਮਿਲ ਗਈ ਆ, ਨੰਬਰ ਵੀ ਵਧੀਆ ਆ ਗਿਆ।
ਹੂੰ
ਚੱਲ ਕੋਈ ਤਾਂ ਕਹਿੰਦਾ ਯਾਰ ਪੰਦਰਾਂ ਵੀਹ ਲੱਖ ਰੁਪਈਆ ਲਾ ਲਾ ਵੀ ਬਾਹਰ ਨੂੰ ਨਿਕਲ ਜਾ, ਐਸ਼ ਕਰ ਉੱਥੇ।
ਹੂੰ
ਬਾਕੀ ਯਾਰ ਕਈ ਆਂਦੇ ਆ ਕਿ ਵੀ ਇੱਥੇ ਲਿੰਕ ਰੋਡ ਤੇ ਜਿਹੜੀ ਲੱਗਦੀ ਆ ਪੈਲੀ, ਉਹ ਵੇਚ ਕੇ ਕੋਈ ਦੁਕਾਨ ਚਲਾ ਲਾ, ਕੋਈ ਜਾਂ ਖੁਆ- ਖਾਣ ਪੀਣ ਵਾਲਾ ਕੰਮ ਚਲਾ ਲਾ।
ਹੂੰ ਤੂੰ ਇਹ ਸਭ ਛੱਡ ਯਾਰ, ਤੂੰ ਇਦਾਂ ਕਰ, ਬਾਹਰਲਾ ਦੇਖ ਲਾ, ਹੁਣ ਤਾਂ ਵਧੀਆ ਲੱਗੀ ਜਾਂਦੇ ਆ।
ਬਾਕੀ ਬਈ ਕਰਦੇ ਆ, ਦੇਖਦੇ ਆ ਹਜੇ।
ਤੂੰ ਪੀ ਆਰ ਕੁੜੀ ਦੇਖ ਲਾ, ਵਿਆਹ ਕਰ ਲਾ, ਪੈਸਾ ਧੇਲਾ ਆਪਾਂ ਕਰ ਲਾਂਗੇ, ਜ਼ਮੀਨ ਲਿਖਾ ਲਈ, ਕੋਈ ਨਹੀਂ, ਉਹ ਆਪਾਂ ਦੇਖ ਲਾਂਗੇ, ਖੜੇ ਆ ਤੇਰੇ। ਚੰਗਾ ਫਿਰ ਬਾਈ, ਮੈਂ ਜਾਨਾ ਘਰੇ, ਲਾ ਲਈ ਸਲਾਹ। ਚੰਗਾ, ਦੱਸਦੀ ਫਿਰ ਮੈਨੂੰ।
ਠੀਕ ਆ ਬਾਈ, ਕੋਈ ਨੀ।
ਚੰਗਾ।
ਬਣਾ ਲਾ। ਹੋਰ ਵੀ ਅੱਛਾ ਕਿਵੇਂ ਆ? ਵਧੀਆ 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 ਵਧੀਆ।
ਹੋਰ ਵੀ ਕਿਵੇਂ ਆ ਸੁਖਮਨ?
ਅੱਛਾ ਤੂੰ ਸੁਣਾ?
ਠੀਕ ਆ ਠੀਕ ਆ, ਕਿਵੇਂ ਬੜਾ ਖੁਸ਼ ਹੁੰਨਾ?
ਉਹ ਬਸ ਦੇਖਦੇ ਆ, ਕੈਨੇਡਾ ਕਨੂਡਾ ਦਾ ਚੱਕਰ ਮਾਰ ਕੇ ਆਉਣੇ ਆ, ਲਾਉਣੇ ਆ ਪੰਦਰਾਂ ਵੀਹ ਲੱਖ, ਕਹਿੰਦੇ ਨਜ਼ਾਰੇ ਬੜੇ ਆ ਬਾਹਰ ਯਾਰ।
ਸਲਾਹਾਂ ਦੇਣ ਵਾਲੇ ਬਹੁਤ ਮਿਲਦੇ ਆ, ਐਵੇਂ ਕਿਸੇ ਦੇ ਮਗਰ ਲੱਗ ਕੇ ਧੋਖੇ 'ਚ ਨਾ ਆ ਜੀ। ਤੈਨੂੰ ਕਿਹਨੇ ਸਲਾਹ ਦੇਤੀ ਬਾਹਰ ਜਾਣ ਦੀ?
ਉਹ ਸੀਗਾ ਬਾਈ ਯਾਰ ਮਿੱਤਰ, ਉਹ ਕਹਿੰਦਾ ਸੀ, ਕਹਿੰਦਾ ਕੋਈ ਚੱਕਰ ਨਹੀਂ, ਪੈਸੇ ਪੂਸੇ ਥੋੜੇ ਕਹਿੰਦਾ ਆਪਣੇ ਕੋਲੋਂ ਲੈ ਜੀ ਪੰਦਰਾਂ ਵੀਹ ਲੱਖ, ਕਹਿੰਦਾ ਜ਼ਮੀਨ ਕਰਾ ਕਰ ਲਾਂਗੇ ਮਾੜਾ ਮੋਟਾ ਉੱਤੇ ਹੇਠੇ। ਉਹ ਕਹਿੰਦਾ ਸੀ, ਕਹਿੰਦਾ ਕੋਈ ਚੱਕਰ ਨਹੀਂ।
ਤੂੰ ਤੂੰ ਇੱਥੇ ਕਰਨਾ ਕੀ ਚਾਹੁੰਦਾ ਵਾ? ਤੂੰ ਪੜ੍ਹਾਈ ਕਾਹਦੀ ਕੀਤੀ ਆ? ਤੂੰ ਬਾਹਰ ਜਾ ਕੇ ਕੀ ਕਰਨਾ?
ਮੇਰੇ ਤੇ ਬਈ ਆ ਡਿਗਰੀ ਕੀਤੀ ਵੀ ਆ ਖੇਤੀਬਾੜੀ ਦੀ, ਮਨ ਤਾਂ ਬਈ ਐਂ ਕਰਦਾ ਵੀ ਖੇਤੀਬਾੜੀ ਕਰਕੇ ਵਧੀਆ ਯਾਰ, ਰੁਜ਼ਗਾਰ ਚੱਲਦਾ ਰਹਿੰਦਾ ਆਪਦਾ।
ਤੂੰ ਸਿਆਣਾ ਬਣ, ਕਿਸੇ ਦੀਆਂ ਸਲਾਹਾਂ ਦੇ ਮਗਰ ਨਹੀਂ ਲੱਗੀਦਾ ਹੁੰਦਾ। ਅਗਲਾ ਤਾਂ ਜ਼ਮੀਨ ਬਕਾਉਣ ਦੀ ਕਰਦਾ ਹੁੰਦਾ ਵਾ, ਉਹਨੇ ਤਾਂ ਤੈਨੂੰ ਕਹਿਣਾ ਹੀ ਆ। ਉਹਨੂੰ ਤਾਂ ਇਹ ਆ ਵੀ ਜ਼ਮੀਨ ਜਾਊਗੀ ਤੇ ਮੈਂ ਲੈ ਲੂੰਗਾ। ਬਾਹਰ ਬੂਰ ਅੱਜ ਕੱਲ੍ਹ ਕੰਮ ਕਿੰਨੇ ਗਾ, ਤੈਨੂੰ ਵੀ ਪਤਾ ਵਾ। ਸੋਚ ਕੇ ਥੋੜ੍ਹਾ ਜਿਹਾ, ਬਾਅਦ ਵਿੱਚ ਪਛਤਾਉਣਾ ਬਹੁਤ ਪੈਂਦਾ ਵਾ। ਆਪਣੇ ਸਾਹਮਣੇ ਹੀ ਆ ਕਿੰਨੇ ਲੋਕਾਂ ਨਾਲ ਧੋਖੇ ਹੋਈ ਜਾਂਦੇ ਆ। ਇਹ ਚੀਜ਼ ਦੇਖ ਕੇ ਐਵੇਂ ਨਾ ਲੋਕਾਂ ਦੇ ਮਗਰ ਲੱਗ ਕੇ ਜਿਹੜਾ ਪੱਚੀ ਤੀਹ ਲੱਖ ਲਾਉਣ ਨੂੰ ਫਿਰਦਾ ਤੂੰ ਬਾਹਰ ਨੂੰ, ਇਹ ਕਰਜ਼ੇ ਥੱਲੇ ਆ ਕੇ ਬਹੁਤ ਔਖਾ ਵਾ। ਇੱਥੇ ਤੂੰ ਖੇਤੀ ਕਰ, ਔਰਗੈਨਿਕ ਚੀਜ਼ਾਂ ਬੀਜ, ਮੱਕੀ ਖੁੰਬਾਂ ਦੀ ਖੇਤੀ ਕਰ, ਵੱਡੀਆਂ ਫਾਰਮਾਂ 'ਚ ਲਿਜਾ ਕੇ ਵੇਚ, ਨਾਲੇ ਮੁਨਾਫਾ ਖੱਟੇਗਾ, ਨਾਲੇ ਘਰੇ, ਨਾਲੇ ਖੇਤੀ ਆਪਦੀ ਹੈਂ, ਨਾਲੇ ਕੋਈ ਟੈਨਸ਼ਨ ਨਹੀਂ ਹੈਗੀ। ਕਰਜ਼ੇ ਥੱਲੇ ਆ ਕੇ ਟੈਨਸ਼ਨਾਂ ਹੀ ਟੈਨਸ਼ਨਾਂ ਬਾਹਰ ਜਾ ਕੇ, ਉੱਥੇ ਬੁਰੇ ਹਾਲ ਆ ਲੋਕਾਂ ਦੇ। ਇੱਥੇ ਘਰ ਪਰਿਵਾਰ ਦੇ ਵਿੱਚ ਖੁਸ਼ੀਆਂ ਹੀ ਖੁਸ਼ੀਆਂ, ਹਰ ਵੇਲੇ ਘ- ਘਰਦਿਆਂ ਦੇ ਕੋਲੇ ਆ। ਉੱਥੇ ਕੀ ਫਾਇਦਾ ਆਪਾਂ ਨੂੰ ਟੱਕਰਾਂ ਮਾਰਨ ਦਾ।
ਆਹ ਸਲਾਹ ਦੇ ਕੇ ਚਾਚਾ ਦਿਮਾਗ ਹੀ ਖੋਲਤਾ ਯਾਰ, ਹੁਣ ਤਾਂ ਜੱਟ ਖੇਤੀਬਾੜੀ ਕਰੂਗਾ, ਹੁਣ ਤਾਂ ਬਸ ਇੱਥੇ ਹੀ ਰਹਿਣਾ ਯਾਰ।
ਹਾਂ, ਵਧੀਆ ਤੇਰਾ ਕੰਮ ਆ ਇੱਥੇ, ਵਧੀਆ ਖੇਤੀ ਕਰਦਾ ਤੂੰ, ਐਵੇਂ ਕਿਸੇ ਦੇ ਮਗਰ ਨਾ ਲੱਗ।
ਨਹੀਂ ਨਹੀਂ, ਹੁਣ ਤਾਂ ਖੇਤੀਬਾੜੀ ਯਾਰ, ਆਹੀ ਕੰਮ।
ਇੱਕ ਗੱਲ ਯਾਦ ਰੱਖੀ, ਦਿਮਾਗ ਸਾਡਾ ਆਪਦਾ ਵਾ, ਅਸੀਂ ਵਰਤਣਾ ਵੀ ਆਪੇ ਹੀ ਆ। ਲੋਕਾਂ ਦੀਆਂ ਗੱਲਾਂ 'ਚ ਆ ਕੇ ਨਹੀਂ ਅਸੀਂ ਆਪਦਾ ਝੁੱਗਾ ਚੌੜ ਕਰਵਾਉਣਾ। ਲੋਕ ਤਾਂ ਮਾੜੀ ਜਿਹੀ ਲੂਤੀ ਲਾ ਕੇ ਉਹ ਨਿਕਲ ਜਾਂਦੇ ਆ ਤੇ ਅਗਲੇ ਨੂੰ ਖੁੰਗਲ ਕਰ ਦਿੰਦੇ ਆ। ਸਾਰੀ ਉਮਰ ਲੋਟ ਨਹੀਂ ਆਉਂਦਾ ਬੰਦਾ ਇੱਕ ਵਾਰੀ ਪੱਟਿਆ ਹੋਇਆ। ਠੀਕ ਆ, ਆਪਦਾ ਕੰਮ ਵੱਲ ਧਿਆਨ ਦੇ।
ਸਹੀ ਗੱਲ, ਸਹੀ ਗੱਲ ਆ ਚਾਚਾ। ਚੱਲ ਕੋਈ ਨਹੀਂ ਚਾਚਾ, ਆਈਂ ਕੱਲ੍ਹ ਨੂੰ ਮਾਰੀ ਖੇਤ ਗੇੜਾ ਆਪਣੇ ਕੋਲੇ, ਤੈਨੂੰ ਦਿਖਾਵਾਂਗੇ ਸਬਜ਼ੀਆਂ, ਬੜੀਆਂ ਸਬਜ਼ੀਆਂ ਲਾਈਆਂ ਐਤਕੀ ਆਪਾਂ।
ਠੀਕ ਆ ਠੀਕ ਆ, ਕੋਈ ਨਾ ਕੱਲ੍ਹ ਨੂੰ ਮਿਲਦੇ ਆ।
ਓਕੇ।
ਠੀਕ ਆ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਜਿਵੇਂ ਕਿ ਤੁਸੀਂ ਸਾਡੀ ਵੀਡੀਓ ਦੇਖੀ, ਕਿੱਦਾਂ ਲੱਗੀ ਵੀਡੀਓ ਕਮੈਂਟ ਕਰਕੇ ਜਰੂਰ ਦੱਸਿਓ ਤੇ ਜੇ ਵਧੀਆ ਲੱਗੀ ਸ਼ੇਅਰ ਕਰਨਾ ਨਾ ਭੁੱਲਿਓ। ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਕਰੋ। ਧੰਨਵਾਦ ਜੀ।